ਸਤਿ ਸ਼੍ਰੀ ਅਕਾਲ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ। ਆਓ ਰਲ ਮਿਲ ਸਭੇ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ।
ਰਲ ਮਿਲ ਸਭੇ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ।
ਰਲ ਮਿਲ ਸਭੇ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ।
ਆਓ ਰਲ ਮਿਲ ਸਭੇ ਮਨਾਈਏ, ਗੁਰਪੁਰਬ ਗੁਰਾਂ ਦਾ ਆ ਗਿਆ, ਗੁਰਪੁਰਬ ਗੁਰਾਂ ਦਾ ਆ ਗਿਆ।
ਹੋਏ ਇਕੱਤਰ ਮਿਲੋ ਮੇਰੇ ਭਾਈ, ਹੋਏ ਇਕੱਤਰ ਮਿਲੋ ਮੇਰੇ ਭਾਈ,
ਹੋਏ ਇਕੱਤਰ ਮਿਲੋ ਮੇਰੇ ਭਾਈ, ਹੋਏ ਇਕੱਤਰ ਮਿਲੋ ਮੇਰੇ ਭਾਈ।
ਦੁਬਿਧਾ ਦੂਰ ਕਰੋ ਲਿਵ ਲਾਏ, ਦੁਬਿਧਾ ਦੂਰ ਕਰੋ ਲਿਵ ਲਾਏ,
ਦੁਬਿਧਾ ਦੂਰ ਕਰੋ ਲਿਵ ਲਾਏ, ਦੁਬਿਧਾ ਦੂਰ ਕਰੋ ਲਿਵ ਲਾਏ।
ਹਰ ਨਾਮੇ ਕੇ ਹੋਵੋ ਜੋੜੀ, ਹਰ ਨਾਮੇ ਕੇ ਹੋਵੋ ਜੋੜੀ,
ਹਰ ਨਾਮੇ ਕੇ ਹੋਵੋ ਜੋੜੀ, ਹਰ ਨਾਮੇ ਕੇ ਹੋਵੋ ਜੋੜੀ।
ਗੁਰਮੁਖ ਵੈਸੋ ਸਭਾ ਵਸਾਈ, ਗੁਰਮੁਖ ਵੈਸੋ ਸਭਾ ਵਸਾਈ,
ਗੁਰਮੁਖ ਵੈਸੋ ਸਭਾ ਵਸਾਈ, ਗੁਰਮੁਖ ਵੈਸੋ ਸਭਾ ਵਸਾਈ।
ਇਨ ਬਿਧ ਪਾਸਾ ਟਾਲੋ ਵੀਰ, ਇਨ ਬਿਧ ਪਾਸਾ ਟਾਲੋ ਵੀਰ,
ਇਨ ਬਿਧ ਪਾਸਾ ਟਾਲੋ ਵੀਰ, ਇਨ ਬਿਧ ਪਾਸਾ ਟਾਲੋ ਵੀਰ।
ਗੁਰਮੁਖ ਨਾਮ ਜਪੋ ਦਿਨ ਰਾਤੀ, ਗੁਰਮੁਖ ਨਾਮ ਜਪੋ ਦਿਨ ਰਾਤੀ,
ਗੁਰਮੁਖ ਨਾਮ ਜਪੋ ਦਿਨ ਰਾਤੀ, ਗੁਰਮੁਖ ਨਾਮ ਜਪੋ ਦਿਨ ਰਾਤੀ।
ਅੰਤ ਕਾਲ ਨਾ ਲਾਗੈ ਤੀਰ, ਅੰਤ ਕਾਲ ਨਾ ਲਾਗੈ ਤੀਰ,
ਅੰਤ ਕਾਲ ਨਾ ਲਾਗੈ ਤੀਰ, ਅੰਤ ਕਾਲ ਨਾ ਲਾਗੈ ਤੀਰ।
ਕਰਮ ਧਰਮ ਤੁਮ ਚੌਪੜ ਸਾਜੋ, ਕਰਮ ਧਰਮ ਤੁਮ ਚੌਪੜ ਸਾਜੋ,
ਕਰਮ ਧਰਮ ਤੁਮ ਚੌਪੜ ਸਾਜੋ, ਕਰਮ ਧਰਮ ਤੁਮ ਚੌਪੜ ਸਾਜੋ।
ਸਤ ਕਰੋ ਤੁਮ ਸਾਰੀ, ਸਤ ਕਰੋ ਤੁਮ ਸਾਰੀ,
ਸਤ ਕਰੋ ਤੁਮ ਸਾਰੀ, ਸਤ ਕਰੋ ਤੁਮ ਸਾਰੀ।
ਕਾਮ ਕ੍ਰੋਧ ਲੋਭ ਮੋਹ ਜੀਤੋ, ਕਾਮ ਕ੍ਰੋਧ ਲੋਭ ਮੋਹ ਜੀਤੋ,
ਕਾਮ ਕ੍ਰੋਧ ਲੋਭ ਜੀਤੋ, ਕਾਮ ਕ੍ਰੋਧ ਲੋਭ ਜੀਤੋ।
ਐਸੀ ਖੇਲ ਪਿਆਰੀ, ਐਸੀ ਖੇਲ ਹਰ ਪਿਆਰੀ,
ਐਸੀ ਖੇਲ ਹਰ ਐਸੀ ਖੇਲ ਹਰ ਪਿਆਰੀ। ਪਟਨੇ ਦੀ ਧਰਤੀਏ ਤੈਨੂੰ ਸੀਸ ਝੁਕਾਵਾਂ, ਪਟਨੇ ਦੀ ਧਰਤੀਏ ਤੈਨੂੰ ਸੀਸ ਝੁਕਾਵਾਂ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ,
ਸਭ ਗੋਬਿੰਦ ਹੈ, ਸਭ ਗੋਬਿੰਦ।
ਮਾਇਆ ਚਿੱਤਰ ਵਿਚਿੱਤਰ ਵਿਮੋਹਿਤ, ਮਾਇਆ ਚਿੱਤਰ ਵਿਚਿੱਤਰ ਵਿਮੋਹਿਤ,
ਮਾਇਆ ਚਿੱਤਰ ਵਿਚਿੱਤਰ ਵਿਮੋਹਿਤ, ਮਾਇਆ ਚਿੱਤਰ ਵਿਚਿੱਤਰ ਵਿਮੋਹਿਤ।
ਵਿਰਲਾ ਬੂਝੈ ਕੋਈ, ਵਿਰਲਾ ਬੂਝੈ ਕੋਈ,
ਵਿਰਲਾ ਬੂਝੈ ਕੋਈ, ਵਿਰਲਾ ਬੂਝੈ ਕੋਈ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ,
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ।
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ,
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
ਸੂਤ ਏਕ ਮਨ ਸਤ ਸੁਹੰਸ, ਸੂਤ ਏਕ ਮਨ ਸਤ ਸੁਹੰਸ,
ਸੂਤ ਏਕ ਮਨ ਸਤ ਸੁਹੰਸ, ਸੂਤ ਏਕ ਮਨ ਸਤ ਸੁਹੰਸ,
ਸੂਤ ਏਕ ਮਨ ਸਤ ਸੁਹੰਸ ਜੈਸੇ, ਸੂਤ ਏਕ ਮਨ ਸਤ ਸੁਹੰਸ ਜੈਸੇ,
ਸੂਤ ਏਕ ਮਨ ਸੰਤ ਸੰਤ ਜੈਸੇ, ਸੂਤ ਏਕ ਮਨ ਸੰਤ ਸੰਤ ਜੈਸੇ।
ਓਤ ਪੋਤ ਪ੍ਰਭ ਸੋਈ, ਓਤ ਪੋਤ ਪ੍ਰਭ ਸੋਈ,
ਓਤ ਪੋਤ ਪ੍ਰਭ ਸੋਈ, ਓਤ ਪੋਤ ਪ੍ਰਭ ਸੋਈ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ,
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ।
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ,
ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
ਜਲ ਤਰੰਗ ਅਰ ਫੇਨ ਬੁੱਧ ਬੂਦਾ, ਜਲ ਤਰੰਗ ਅਰ ਫੇਨ ਬੁੱਧ ਬੂਦਾ,
ਜਲ ਤਰੰਗ ਅਰ ਫੇਨ ਬੁੱਧ ਬੂਦਾ, ਜਲ ਤਰੰਗ ਅਰ ਫੇਨ ਬੁੱਧ ਬੂਦਾ।
ਜਲ ਤੇ ਭਿੰਨ ਨ ਹੋਈ, ਜਲ ਤੇ ਭਿੰਨ ਨ ਹੋਈ,
ਜਲ ਤੇ ਭਿੰਨ ਨ ਹੋਈ, ਜਲ ਤੇ ਭਿੰਨ ਨ ਹੋਈ।
ਏ ਪਰਪੰਚ ਪਾਰ ਬ੍ਰਹਮ ਕੀ ਲੀਲਾ, ਏ ਪਰਪੰਚ ਪਾਰ ਬ੍ਰਹਮ ਕੀ ਲੀਲਾ,
ਏ ਪਰਪੰਚ ਪਾਰ ਬ੍ਰਹਮ ਕੀ ਲੀਲਾ ਪਰਪੰਚ ਮਲ ਕੀ ਲੀਲਾ। ਵਿਚਰਤ ਆਨ ਨ ਹੋਈ, ਵਿਚਰਤ ਆਨ ਨ ਹੋਈ,
ਵਿਚਰਤ ਆਨ ਨ ਹੋਈ, ਵਿਚਰਤ ਆਨ ਨ ਹੋਈ।
ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਹੋਵੇ। ਬੋਲੋ ਜੀ। ਆਪ ਜੀ ਕੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀਆਂ ਦੇ ਹਜ਼ੂਰ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਆਪ ਜੀ ਦੀ ਕਿਰਪਾ ਸਦਕਾ ਸਮੂਹ ਸੰਗਤਾਂ ਦੇ ਵੱਲੋਂ, ਪ੍ਰਬੰਧਕਾਂ ਦੇ ਵੱਲੋਂ ਸਾਹਿਬ ਕਮਾਲ ਸਰਬੰਸਦਾਨੀ ਪਿਤਾ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ। ਮਹਾਰਾਜ ਗੁਰਦੁਆਰਾ ਸਾਹਿਬ ਦਾ ਸਤਿਗੁਰਾਂ ਦੇ ਪ੍ਰਕਾਸ਼ ਗੁਰਪੁਰਬ ਦੇ ਪਵਿੱਤਰ ਪਾਵਨ ਦਿਹਾੜੇ ਤੇ ਸੰਗਤਾਂ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਗਲੀ ਮੁਹੱਲੇ ਸ਼ਹਿਰ ਦੀ ਪਰਿਕਰਮਾ ਕੀਤੀ, ਕੀਰਤਨ ਜਸ ਗਾਉਂਦਿਆਂ ਹੋਇਆਂ ਇਸ ਸਥਾਨ ਤੇ ਖੁੱਲ੍ਹੇ ਪੜਾਲਾਂ ਵਿੱਚ ਦੀਵਾਨ ਸਾਹਿਬ ਨੇ ਆਪ ਜੀ ਦੇ ਦਰਬਾਰ ਦੀ ਆ ਕਰਕੇ ਸੰਗਤਾਂ ਨੇ ਹਾਜ਼ਰੀ ਭਰੀ ਹੈ ਜੀ। ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਮਹਾਰਾਜ ਦਰ ਤੇ ਪ੍ਰਵਾਨ ਕਰਨੀਆਂ, ਚੱਲਿਆ ਹੋਇਆ ਕਦਮ ਕਦਮ ਲੇਖੇ ਚਲਾਉਣਾ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ, ਖਜ਼ਾਨੇ ਪਰ ਕਰੋ, ਹੁਕਮ ਨਾਮੇ ਆਪਣੀ ਸਮਰੱਥਾ ਬਖਸ਼ੋ, ਜੋ ਆਪ ਜੀਆਂ ਕੇ ਦਰ ਤੇ ਆਵੇ ਸੋ ਰਾਜੀ ਜਾਵੇ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸ਼ਰਧਾ ਕਰ ਸੇਵਦੇ ਗੁਰ ਕਾਜ ਉਤਾਰਨ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜੀ ਦੀ ਸੇਵਾ ਕੀਤੀ ਹੈ। ਬੋਲੇ ਸੋ ਨਿਹਾਲ। ਪ੍ਰਧਾਨ ਜੀ ਸਰਦਾਰ ਸਵਰਨ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸੰਗਤ ਵੱਲੋਂ ਸਿਰਪਾਓ ਦੀ ਬਖਸ਼ਿਸ਼ ਪ੍ਰਾਪਤ ਕਰਨ ਸਰਦਾਰ ਸਵਰਨ ਸਿੰਘ ਜੀ, ਗੁਰੂ ਘਰ ਦੇ ਮੁਖੀ। ਬੋਲੇ ਸੋ ਨਿਹਾਲ। ਅਮਰਜੀਤ ਧੀਮਾਨ ਜੀ ਅਤੇ ਸੋ ਨਿਹਾਲ, ਸੋ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।